ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਨਵਾਂ ਡਿਜ਼ਾਈਨ ਬਣਾ ਕੇ ਵਿਖਾਵਾਂਗੇ, ਜਿਹੜਾ ਕਿ ਕਿਸੇ ਵੀ ਪ੍ਰੋਜੈਕਟ ਤੇ ਆਪਾਂ ਪਾ ਸਕਦੇ ਹਾਂ, ਜਿਵੇਂ ਵੀ ਬੱਚਿਆਂ ਦੇ, ਲੇਡੀਜ਼ ਜੈਕਟ ਤੇ, ਕੋਟੀਆਂ ਤੇ। ਇਹ ਸਾਨੂੰ ਕਿਸੇ ਵੀਵਰ ਨੇ ਡਿਜ਼ਾਈਨ ਭੇਜਿਆ ਤੇ ਉਹ ਕਹਿੰਦੇ ਵੀ ਸਾਨੂੰ ਬਣਾ ਕੇ ਦਿਖਾਓ। ਹੁਣ ਆਪਾਂ ਇਹ ਡਿਜ਼ਾਈਨ ਆਪਾਂ ਬਣਾ ਕੇ ਤੁਹਾਨੂੰ ਦਿਖਾਉਣੇ। ਇਹ ਤਿੰਨ ਤਿੰਨ ਹਿਸਾਬ ਦੇ ਨਾਲ ਆਪਾਂ ਕੁੰਡੇ ਪਾਏ ਹੋਏ ਆ। ਜਿਸ ਤਰ੍ਹਾਂ ਆਪਾਂ ਹੁਣ ਪਹਿਲਾਂ ਇੱਕ ਸਿੱਧੀ ਸਿਲਾਈ ਚੜਾਵਾਂਗੇ। ਇਹ ਆਪਾਂ ਇਸ ਤਰ੍ਹਾਂ ਸਿੱਧੀ ਸਿਲਾਈ ਇੱਕ ਚੜਾਵਾਂਗੇ। ਇਹ ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ ਤੇ ਬਹੁਤ ਸੋਹਣਾ ਵਾ। ਹੁਣ ਆਪਾਂ ਬੈਕ ਸਿਲਾਈ ਆ ਗਈ ਸਾਰੀ। ਜਿਸ ਤਰ੍ਹਾਂ ਉੱਧਰੋਂ ਸਿੱਧੀ ਬਣਾਈ, ਇਸ ਤਰ੍ਹਾਂ ਸਾਰੀ ਆਪਾਂ ਪੁੱਠੀ ਸਿਲਾਈ ਬਣਾਉਣੀ ਆ। ਵੇਖੋ, ਡਿਜ਼ਾਈਨ ਦੀ ਸਿਲਾਈ ਸ਼ੁਰੂ ਕਰਨੀ। ਇਹ ਆਪਾਂ ਇੱਕ ਕੁੰਡਾ ਉਤਾਰ ਲਿਆ। ਹੁਣ ਆਪਾਂ ਆਹ ਜਿਹੜੇ ਤਿੰਨ ਕੁੰਡੇ, ਇਹਨਾਂ ਦੇ ਵਿੱਚੋਂ ਆਪਾਂ ਇਸ ਤਰ੍ਹਾਂ ਧਾਗਾ ਕੱਢਾਂਗੇ ਤੇ ਆਪਾਂ ਇਹਦੇ ਉੱਤੇ ਚੜਾ ਦਾਂਗੇ। ਹੁਣ ਆਪਾਂ ਇਹਨੂੰ ਆਪਾਂ ਧਾਗੇ ਨੂੰ ਉਣ ਲਿਆ। ਦੇਖੋ, ਇਸ ਤਰ੍ਹਾਂ ਇੱਕ ਉਣ ਲਿਆ, ਦੋ ਬਣਾ ਲਏ ਤੇ ਦੋ ਕੁੰਡਿਆਂ ਦਾ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਕਰ ਦਾਂਗੇ। ਆ ਵੇਖੋ, ਇਹ ਬਹੁਤ ਸੋਹਣਾ ਡਿਜ਼ਾਈਨ ਬਣਦਾ ਹੈ। ਫਿਰ ਆਪਾਂ ਇਸ ਤਰ੍ਹਾਂ ਤਿੰਨ ਕੁੰਡਿਆਂ ਦੇ ਵਿੱਚ ਇਸ ਤਰ੍ਹਾਂ ਧਾਗਾ ਬਣਾਇਆ, ਇਹਨੂੰ ਇਹਦੇ ਉੱਤੇ ਕੀਤਾ, ਫਿਰ ਆਪਾਂ ਕੁੰਡਾ ਬੁਣਿਆ, ਫਿਰ ਦੂਸਰਾ ਕੁੰਡਾ ਬੁਣ ਲਿਆ, ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਿਆ ਇਸ ਤਰ੍ਹਾਂ। ਫਿਰ ਆਪਾਂ ਇਸ ਤਰ੍ਹਾਂ, ਫਿਰ ਆਪਾਂ ਤਿੰਨਾਂ ਕੁੰਡਿਆਂ ਦੇ ਵਿੱਚ ਇਸ ਤਰ੍ਹਾਂ ਧਾਗਾ ਲਿਆ, ਇਸ ਤਰ੍ਹਾਂ, ਫਿਰ ਇਹਨੂੰ ਆਪਾਂ ਇਸ ਤਰ੍ਹਾਂ ਬੁਣ ਲਿਆ, ਇੱਕ, ਦੋ ਤੇ ਤੀਜੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਫਿਰ ਇਸ ਤਰ੍ਹਾਂ ਆਪਾਂ ਫਿਰ ਤਿੰਨਾਂ ਕੁੰਡਿਆਂ ਦਾ ਆਪਾਂ ਫਿਰ ਰਿਪੀਟ ਡਿਜ਼ਾਈਨ ਕਰੀ ਜਾਣਾ ਇਸ ਤਰ੍ਹਾਂ। ਵੇਖੋ ਇੱਧਰ ਇਸ ਤਰ੍ਹਾਂ। ਫਿਰ ਇਹਨੂੰ ਆਪਾਂ ਇਸ ਤਰ੍ਹਾਂ ਕਰ ਲਿਆ, ਇਹ ਇੱਕ ਕੁੰਡਾ ਬੁਣ ਲਿਆ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਫਿਰ ਇਸ ਤਰ੍ਹਾਂ ਇਹ ਵੀ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਾਂਗੇ। ਫਿਰ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ। ਹੁਣ ਆਪਾਂ ਬੈਕ ਸਿਲਾਈ ਆ ਇਸ ਤਰ੍ਹਾਂ ਸਾਰੀ ਪੁੱਠੀ ਬਣਾਵਾਂਗੇ। ਇਸ ਤਰ੍ਹਾਂ। ਹੁਣ ਆਪਾਂ ਇਸ ਤਰ੍ਹਾਂ ਇੱਕ ਸਿਲਾਈ ਫਿਰ ਆਪਾਂ ਸਿੱਧੀ ਚੜਾਵਾਂਗੇ। ਹੁਣ ਆਪਾਂ ਇਹ ਬੈਕ ਪਾਸੋਂ ਫਿਰ ਇੱਕ ਡਿਜ਼ਾਈਨ ਬਣਾਵਾਂਗੇ ਇਸ ਤਰ੍ਹਾਂ। ਆਪਣੇ ਇਹ ਬੈਕ ਸਿਲਾਈ ਤੋਂ ਹੁਣ ਡਿਜ਼ਾਈਨ ਬਣੇਗਾ ਇਸ ਤਰ੍ਹਾਂ। ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਅੱਗੋਂ ਬਣਾਇਆ ਸੀ, ਇਸ ਤਰ੍ਹਾਂ ਹੀ ਹੁਣ ਆਪਾਂ ਬੈਕ ਸਿਲਾਈ ਤੋਂ ਬਣਾਵਾਂਗੇ। ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਦਾਂਗੇ। ਫਿਰ ਇਸ ਤਰ੍ਹਾਂ ਇਸ ਤਰ੍ਹਾਂ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ। ਡਿਜ਼ਾਈਨ ਆਪਣਾ ਇਸ ਤਰ੍ਹਾਂ ਦਾ ਬਣੇਗਾ। ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ। ਇਹ ਆਪਣਾ ਛੇ ਸਿਲਾਈਆਂ ਦਾ ਡਿਜ਼ਾਈਨ ਆ। ਫਿਰ ਇਸ ਤਰ੍ਹਾਂ ਡਿਜ਼ਾਇਨ ਆਪਣਾ ਇਸ ਤਰ੍ਹਾਂ ਦਾ ਬਣਿਆ।